ਦੇਸ਼ ਦੇ ਤਣਾਅਪੂਰਕ ਹਾਲਾਤਾਂ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਫਿਰੋਜ਼ਪੁਰ ਦੇ ਸਰਹੱਦੀ ਜ਼ਿਲ੍ਹੇ ਦੇ ਵਿੱਚ ਅੱਜ ਖਬਰ ਤੁਹਾਡੇ ਨਾਲ ਨੇੜਲੇ ਪਿੰਡ ਮੱਲਾਂਵਾਲੇ ਦੇ ਪਿੰਡ ਮਾਣੋਚਲ ਤੋਂ ਸਾਂਝੀ ਕਰ ਰਹੇ ਹੈਗੇ ਹਾਂ, ਜਿੱਥੇ ਅੱਜ ਪ੍ਰਸ਼ਾਸਨ ਵੱਲੋਂ ਆਪਣੇ ਪੁਲਿਸ ਬਲ ਦੀ ਮਦਦ ਦੇ ਨਾਲ ਅੱਜ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕੀਤੀ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਡ ਮਾਣੋਚਲ ਦੀਆਂ ਸਾਂਝੀਆਂ ਕਰ ਰਹੇ ਹਾਂ। ਸੋ ਪੂਰੀ ਗੱਲਬਾਤ ਵੀ ਸੁਣਾਂਗੇ। ਦਰਅਸਲ ਅ, ਜਦੋਂ ਇਹਨਾਂ ਇਲਾਕਿਆਂ ਦੇ ਵਿੱਚ ਨਹਿਰਾਂ ਨਿਕਲੀਆਂ ਸਨ ਤਾਂ ਐਗਰੀਮੈਂਟ ਤਹਿਤ ਜਿਹੜਾ ਨਹਿਰੀ ਵਿਭਾਗ ਨੇ ਇਹਨਾਂ ਕਿਸਾਨਾਂ ਤੋਂ ਜ਼ਮੀਨਾਂ ਲਈਆਂ ਸਨ, ਲੇਕਿਨ ਹੁਣ ਇਹ ਸਰਕਾਰ ਕਹਿ ਰਹੀ ਹੈ ਕਿ ਜ਼ਮੀਨਾਂ ਜਿਹੜੀਆਂ ਸਾਡੀਆਂ ਹਨ। ਕਰੀਬ ਸਤਾਈ ਅਠਾਈ ਏਕੜ ਜਿਹੜਾ ਜ਼ਮੀਨ ਦੱਸੀ ਜਾ ਰਹੀ ਹੈਗੀ ਆ। ਔਰ ਦੂਸਰੇ ਬੰਨੇ ਕਿਸਾਨਾਂ ਨੇ ਗੱਲਬਾਤ, ਕਿਸਾਨ ਆਗੂਆਂ ਨੇ ਗੱਲਬਾਤ ਕਰਦੇ ਦੱਸਿਆ ਕਿ ਸਾਡੇ ਕੋਲ ਬਕਾਇਦਾ ਇਹਨਾਂ ਚ ਅ, ਇਹਨਾਂ ਜਿਹੜੇ ਜ਼ਮੀਨਾਂ ਦੀਆਂ ਚੌਵੀ ਪੱਚੀ ਸਾਲ ਪੁਰਾਣੀਆਂ ਗਿਰਦਾਵਰੀਆਂ ਹਨ। ਸੋ ਮੌਕੇ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਭਰਾ ਜੀ, ਅੱਜ ਇਹ ਮਸਲਾ ਮਾਨੋਚਾਹਲ ਰਕਬੇ ਦਾ ਸੀਗਾ।
ਠੀਕ ਹੈ ਜੀ।
ਇੱਥੇ ਆਪਣੇ ਕਿਸਾਨ ਕਾਫੀ ਲੰਮੇ ਸਮੇਂ ਤੋਂ ਜ਼ਮੀਨਾਂ ਵਾਹੁੰਦੇ ਪਏ ਆ ਤੇ ਕਿਸਾਨਾਂ ਦਾ ਹੀ ਕਬਜ਼ਾ ਸੀਗਾ।
ਠੀਕ ਹੈ। ਠੀਕ ਹੈ।
ਸਰਕਾਰ ਨੇ ਕਾਫੀ ਟਾਈਮ ਪਹਿਲਾਂ ਜਿਵੇਂ ਆ ਨਹਿਰਾਂ ਨਿਕਲੀਆਂ ਜਾਂ ਹੋਰ ਅ, ਕੰਮਕਾਜ ਵਾਸਤੇ ਉੱਥੇ ਜ਼ਮੀਨਾਂ ਲਈਆਂ ਸੀ, ਭੱਠਾ ਬਣਾਏ ਸੀਗੇ ਇੱਟਾਂ ਕੱਢਣ ਵਾਸਤੇ, ਯਾਨੀ ਕਿ ਇਹਨਾਂ ਦੀ ਮੁਰੰਮਤ ਜਾਂ ਇਹਨਾਂ ਨੂੰ ਤਿਆਰ ਕਰਨ ਵਾਸਤੇ।
ਹੂੰ। ਠੀਕ ਹੈ ਜੀ। ਨਹਿਰਾਂ ਨੂੰ।
ਹਾਂਜੀ, ਤੇ ਬਾਅਦ ਵਿੱਚ ਉਹਨਾਂ ਕਿਸਾਨਾਂ ਨੂੰ ਸਰਕਾਰ ਨੇ, ਆ ਮੇਰੇ ਕੋਲੇ ਕਾਗਜ਼ ਵੀ ਆ, ਇਕਾਨਵੇਂ ਬਾਨਵੇਂ ਦੇ ਵਿੱਚ ਨਾ ਲਗਭਗ ਅ, ਅ, ਸਰਕਾਰ ਨੇ ਇਹ ਜ਼ਮੀਨਾਂ ਜਿਹੜੀਆਂ ਵਾਪਸ ਕਿਸਾਨਾਂ ਨੂੰ ਦੇ ਦਿੱਤੀਆਂ ਸੀ ਵੀ ਜਿਹੜਾ ਇੱਟਾਂ ਦਾ ਕੰਮ ਮੁਕੰਮਲ ਹੋ ਗਿਆ ਸੀ ਤੇ ਮਲਬਾ ਸਾਰਾ ਚੱਕ ਕੇ ਤੇ ਇਹ ਕਿਸਾਨਾਂ ਨੂੰ ਵਾਂਦ ਕਰਵਾ ਦਿੱਤੀਆਂ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੇ ਹੁਣ ਸਰਕਾਰ ਨੇ ਕਾਫੀ ਸਮੇਂ ਤੋਂ ਬਾਅਦ ਅੱਜ ਜਿਹੜਾ ਇੱਥੇ ਮੈਟਰ ਆਇਆ ਸਾਡੇ ਧਿਆਨ ਦੇ ਵਿੱਚ, ਇੱਥੇ ਨਿਸ਼ਾਨਦੇਹੀ ਕਰਨ ਵਾਸਤੇ ਪ੍ਰਸ਼ਾਸਨ ਆਇਆ ਸੀ।
ਹੂੰ। ਹੂੰ।
ਆਂਹਦੇ ਸੀ ਵੀ ਸਾਨੂੰ ਉੱਪਰੋਂ ਹੁਕਮ ਆਏ ਆ ਵੀ ਇਹ ਜ਼ਮੀਨ ਜਿਹੜੀ ਆ ਸਰਕਾਰੀ ਆ।
ਠੀਕ ਹੈ। ਠੀਕ ਹੈ।
ਅਸੀਂ ਉਹਨਾਂ ਅਫਸਰਾਂ ਨੂੰ ਮਿਲੇ ਵੀ ਸੀਗੇ, ਇੱਥੇ ਤਹਿਸੀਲਦਾਰ ਸਾਹਿਬ ਵੀ ਆਏ ਆ, ਪਟਵਾਰੀ ਸਾਹਿਬ ਵੀ, ਐਕਸ਼ਨ ਸਾਹਿਬ ਸਾਨੂੰ ਮਿਲੇ ਨਹੀਂ, ਫੋਨ ਤੇ ਗੱਲ ਹੋਈ ਸੀ ਸੁਬਾਹ ਮੇਰੀ, ਜਿਹੜੇ ਨਹਿਰੀ ਵਿਭਾਗ ਦੇ ਆ।
ਠੀਕ ਹੈ ਜੀ।
ਉਹਨਾਂ ਨੂੰ ਅਸੀਂ ਆਪਦੀ ਜਿਹੜੀ ਇਹ ਪ੍ਰੋਬਲਮ ਇਹਦੇ ਬਾਰੇ ਦੱਸਿਆ ਸੀ ਵੀ ਆ ਸਾਡੇ ਕੋਲੇ ਕਾਗਜ਼ ਆ ਪੂਰੇ।
ਠੀਕ ਹੈ ਜੀ।
ਅਸੀਂ ਆ ਇੱਕ ਤੁਹਾਡੇ ਸਾਹਮਣੇ ਵਿਖਾ ਦਿੰਦੇ ਆ, ਸਟੇ ਲੈਣ ਵਾਸਤੇ ਵੀ ਇਹ ਪੇਪਰ ਲਾਏ ਹੋਏ, ਹਫ਼ਤਾ ਕੁ ਹੋ ਗਿਆ ਲਗਭਗ ਇਹਨਾਂ ਕਿਸਾਨ ਵੀਰਾਂ ਨੇ।
ਠੀਕ ਹੈ। ਠੀਕ ਹੈ ਜੀ।
ਤੇ ਆ ਜਿਹੜੀਆਂ ਇਕਾਨਵੇਂ ਬਾਨਵੇਂ ਦੇ ਜਿਹੜੇ ਮਤਲਬ ਸਰਕਾਰ ਨੇ ਇਹਨਾਂ ਦੇ ਨਾਂ ਜ਼ਮੀਨਾਂ ਕਰਾਇਆ, ਐਗਰੀਮੈਂਟ ਜਿਹੜਾ ਹੋਇਆ ਸੀਗਾ ਉਹ ਆ।
ਠੀਕ ਹੈ ਜੀ।
ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਤੁਸੀਂ ਅੱਜ ਕਿਸ ਬੇਸ ਤੇ ਨਿਸ਼ਾਨਦੇਹੀ ਕਰਨ ਆਏ ਹੋ, ਸਾਨੂੰ ਕੋਈ ਡਾਕੂਮੈਂਟ ਦਿੱਤਾ ਜਾਵੇ ਜਾਂ ਜਿਵੇਂ ਮੰਨ ਲਓ ਨਿਸ਼ਾਨਦੇਹੀ ਕਰਨ ਆਉਣਾ, ਕੋਈ ਤਰੀਕ ਪਹਿਲਾਂ ਕੋਈ ਪ੍ਰਸ਼ਾਸਨ ਵੱਲੋਂ ਦਿੱਤੀ ਜਾਂਦੀ ਕਿਸਾਨਾਂ ਨੂੰ ਵੀ ਉਹ ਸਾਨੂੰ, ਹਾਂ, ਕੋਈ ਨੋਟਿਸ ਵਗੈਰਾ ਦਿੱਤਾ ਜਾਵੇ।
ਠੀਕ ਹੈ ਜੀ। ਹੂੰ। ਹਾਂ, ਕੋਈ ਨੋਟਿਸ ਵਗੈਰਾ। ਹੂੰ।
ਉਹ ਆਂਹਦੇ ਵੀ ਸਾਡੇ ਕੋਲੇ ਹੈ ਨਹੀਂ ਗੇ ਇਸ ਟਾਈਮ, ਤਾਂ ਉੱਪਰਲੇ ਅਫਸਰ ਆਉਣਗੇ ਉਹ ਦੇ ਦੇਣਗੇ ਜਾਂ ਦੂਸਰਾ ਅਫਸਰ ਉਹ ਟਾਲ ਮਟੋਲ ਜਿਹਾ ਕਰਕੇ।
ਹੂੰ। ਠੀਕ ਹੈ। ਹੂੰ।
ਅਸੀਂ ਉਸ ਬੇਸ ਤੇ ਇੱਥੇ ਬੈਠੇ ਹਾਂ। ਆਹ ਕਿਸਾਨ ਵੀਰ ਸਾਰੇ ਨੇ ਜਿਨ੍ਹਾਂ ਦੀ ਇੱਥੇ ਜ਼ਮੀਨਾਂ ਵਾ ਇਹਨਾਂ ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਜੀ?
ਮੈਂ ਜਗਜੀਤ ਸਿੰਘ, ਪਿੰਡ ਮਾਣੋਚਾਹਲ।
ਠੀਕ ਹੈ ਜੀ।
ਸਾਡੇ ਇੱਥੇ ਤਕਰੀਬਨ ਕੋਈ ਸਤਾਈ ਅਠਾਈ ਏਕੜ ਰਕਬਾ ਪਿੰਡ ਮਾਣੋਚਾਹਲ ਦਾ, ਜਿਸ ਤੇ ਵੀ ਯਾਨੀ ਕਿ ਸਤਾਈ ਅਠਾਈ ਪਰਿਵਾਰ ਜਿਸ ਨੂੰ ਵਾਹ ਰਹੇ ਆ।
ਪਿੰਡ ਮਾਣੋ ਚੱਲਦਾ ਜੀ। ਠੀਕ ਹੈ ਜੀ।
ਤੇ ਇਸ ਇਸ ਜ਼ਮੀਨ ਤੇ ਸਾਡੇ ਯਾਨੀ ਕਿ ਚੌਵੀ ਪੱਚੀ ਸਾਲ ਤੋਂ ਸਾਡੇ ਨਾਲ ਗਰਦੌਰੀਆਂ ਸੀਗੀਆਂ, ਜਿਹੜੀਆਂ ਸਰਕਾਰ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਤੋੜ ਕੇ ਤੇ ਆਪਦੇ ਪਰਮਿਸ਼ਨ ਗਵਰਨਮੈਂਟ ਦੇ ਨਾਂ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ।
ਤੇ ਇਸ ਤੇ ਪ੍ਰਸ਼ਾਸਨ ਅੱਗੇ ਵੀ ਚਾਰ ਪੰਜ ਵਾਰੀ ਯਾਨੀ ਕਿ ਫੋਰਸ ਲੈ ਕੇ ਕਈ ਵਾਰੀ ਇਕੱਲੇ ਆਏ ਆ ਤੇ ਇਹਦੀ ਨਿਸ਼ਾਨਦੇਹੀ ਕਰਨਾ ਚਾਹੁੰਦੇ ਆ।
ਹੂੰ। ਹੂੰ।
ਤੇ ਅੱਜ ਵੀ ਪ੍ਰਸ਼ਾਸਨ ਫੋਰਸ ਲੈ ਕੇ ਆ ਰਿਹਾ ਸੀਗਾ, ਜਿਸ ਤੇ ਜਥੇਬੰਦੀ ਡਕੌਂਦਾ ਦੇ ਸੰਘਰਸ਼ ਕਮੇਟੀ ਦੇ ਸਾਰਿਆਂ ਨੇ ਨਾਲ ਰਲ ਕੇ ਤੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਤੇ ਵਾਪਸ ਮੋੜਿਆ ਗਿਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇੱਕ ਮਸਲਾ ਕੀ ਹੈ ਭਾਈ ਸਾਹਿਬ ਜੀ?
ਮਸਲਾ ਇੱਥੇ ਸਰਕਾਰ ਨੇ ਨਹਿਰਾਂ ਨਵ ਜਦੋਂ ਨਵੀਆਂ ਨਹਿਰਾਂ ਬਣੀਆਂ ਉਦੋਂ ਭੱਠੇ ਲਾਉਣ ਲਈ ਜ਼ਮੀਨ ਲਈ ਸੀਗੀ ਤੇ ਨਾਲ ਇੱਕ ਐਗਰੀਮੈਂਟ ਕੀਤਾ ਸੀਗਾ ਵੀ ਜਦੋਂ ਯਾਨੀ ਕਿ ਨਹਿਰਾਂ ਬਣ ਗਈਆਂ ਤੇ ਸਾਡਾ ਕੰਮ ਸਮਾਪਤ ਹੋ ਗਿਆ ਤੇ ਜਿਹੜੀ ਜ਼ਮੀਨ ਉਹ ਕਿਸਾਨਾਂ ਨੂੰ ਵਾਪਸ ਮੋੜੀ ਜਾਊਗੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਤੇ ਉਹ ਐਗਰੀਮੈਂਟ ਸਾਡੇ ਕੋਲੇ ਆ ਤੇ ਉਹਦੇ ਬੇਸ ਤੇ ਯਾਨੀ ਕਿ ਹੁਣ ਅਸੀਂ ਜ਼ਮੀਨ ਯਾਨੀ ਕਿ ਵਾਹ ਰਹੇ ਸੀਗੇ ਤੇ ਹੁਣ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ।
ਠੀਕ ਹੈ। ਠੀਕ ਹੈ ਜੀ। ਮੰਗ ਕੀ ਕਰਦੇ ਜੀ ਹੁਣ?
ਮੰਗ ਇਹ ਆ ਵੀ ਜਿਹੜੇ ਜਿਹੜੇ ਜੋ ਮੰਨ ਲਓ ਕਾਗਜ਼ੀ ਕਾਰਵਾਈ ਹੈਗੀ, ਜੋ ਐਗਰੀਮੈਂਟ ਸੀਗਾ, ਉਹਦੇ ਬੇਸ ਤੇ ਸਾਰਿਆਂ ਕਿਸਾਨਾਂ ਨੂੰ ਵੀ ਵਾਪਸ ਮੋੜੀ ਜਾਵੇ ਪੈਲੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਕੀ ਨਾਮ ਆਪਣਾ ਜੀ?
ਗੁਰਦਿੱਤ ਸਿੰਘ, ਪਿੰਡ ਮਾਨੋਚਾਹਲ।
ਠੀਕ ਹੈ ਜੀ।
ਜ਼ੋਨ ਪ੍ਰਧਾਨ ਮੱਲਾਂ ਵਾਲਾ।
ਠੀਕ ਹੈ ਜੀ।
ਇਹ ਆਪਣੇ ਤੋਂ ਐਗਰੀਮੈਂਟ ਹੋਏ ਉਦੋਂ ਦੇ ਜਦੋਂ ਆਪਣੇ ਤੋਂ ਪੱਠੇ ਲਾਏ ਆ ਨਹਿਰ ਮਹਿਕਮੇ ਨੇ, ਪੈਲੀਆਂ ਐਕਵਾਇਰ ਕੀਤੀਆਂ, ਨਾਲ ਐਗਰੀਮੈਂਟ ਕੀਤਾ ਸੀ ਵੀ ਉਹਨਾਂ ਕਿਸਾਨਾਂ ਨੂੰ ਵਾਪਸ ਕੀਤੀ ਜਾਊ।
ਹੂੰ ਠੀਕ ਹੈ। ਠੀਕ ਹੈ।
ਲਾਗੇ ਝਾਮਕੇ ਪਿੰਡ, ਹਰਪਾਲ ਪਿੰਡ, ਹੋਰ ਕਾਫੀ ਪੱਠੇ ਪੱਕੇ ਹੋ ਚੁੱਕੇ ਨੇ, ਉਸੇ ਬੇਸ ਤੇ ਸਾਨੂੰ ਪੱਕੀ ਹੋਣੀ ਚਾਹੀਦੀ ਆ।
ਹੂੰ
ਪਰ ਪ੍ਰਸ਼ਾਸਨ ਸਾਡੇ ਨਾਲ ਬਹੁਤ ਧੱਕਾ ਕਰ ਰਿਹਾ।
ਠੀਕ ਹੈ ਜੀ।
ਚਾਰ ਪੰਜ ਵਾਰੀ ਅੱਗੇ ਵੀ ਕਿਸਾਨ ਜਥੇਬੰਦੀ ਨੇ ਵਿਰੋਧ ਕਰਕੇ ਮੋੜਿਆ ਤੇ ਅੱਜ ਫੇਰ ਫੋਰਸ ਲੈ ਕੇ ਆਏ ਸੀ, ਜਥੇਬੰਦੀ ਨੇ ਸਾਥ ਦਿੱਤਾ ਤੇ ਫੇਰ ਵਾਪਸ ਮੋੜਿਆ।
ਹੂੰ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹ ਅਪੀਲ ਕਰਦੇ ਹਾਂ, ਜਦੋਂ ਦੂਜੇ ਸਾਰੇ ਪਿੰਡਾਂ ਨੂੰ ਪੱਕੀਆਂ ਹੋਈਆਂ, ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ?
ਠੀਕ ਹੈ ਜੀ।
ਸਾਨੂੰ ਵੀ ਉਹ ਮਾਲਕੀ ਹੱਕ ਮਿਲਣੇ ਚਾਹੀਦੇ ਆ।
ਠੀਕ ਹੈ ਜੀ।
ਅੱਧਾ ਅੱਧਾ ਕਿੱਲਾ, ਕਿੱਲਾ ਕਿੱਲਾ ਕਿਸਾਨਾਂ ਕੋਲ ਪੈਲੀ ਆ, ਉਸੇ ਤੇ ਗੁਜ਼ਾਰਾ ਹੋ ਰਿਹਾ ਕਿਸਾਨਾਂ ਦਾ।
ਹੂੰ ਹੂੰ ਠੀਕ ਹੈ ਜੀ।
ਸਰਕਾਰ ਧੱਕੇ ਨਾਲ ਪੈਲੀ ਖੋਹਣੀ ਚਾਹੁੰਦੀ ਆ।
ਠੀਕ ਹੈ ਜੀ। ਮੰਗ ਹੁਣ ਕੀ ਕਰਦੇ ਤੁਸੀਂ?
ਮੰਗ ਇਹ ਚਾਹੁੰਦੇ ਸਾਨੂੰ ਮਾ- ਮਾਲਕੀ ਹੱਕ ਮਿਲਣੇ ਚਾਹੀਦੇ ਸਾਡੇ ਜੀ।
ਠੀਕ ਹੈ ਜੀ।
ਹਾਂਜੀ।
ਉਦੋਂ ਤੁਹਾਡੇ ਤੋਂ ਮੁੱਲ ਖਰੀਦਿਆ ਸੀ, ਨਾਲ ਐਗਰੀਮੈਂਟ ਵਗੈਰਾ ਹੋਇਆ ਸੀਗਾ ਜੀ ਜਦੋਂ ਭੱਠੇ ਲਾਏ ਸੀ?
ਉਹਨਾਂ ਆਪਣੇ ਤੋਂ ਖਰੀਦੀ ਸੀ, ਦਸ ਪੰਦਰਾਂ ਪਰਸੈਂਟ ਘਟਾ ਕੇ ਵਾਪਸ ਉਹਨਾਂ ਕਿਸਾਨਾਂ ਨੂੰ ਕਰਨੀ ਸੀ, ਤੇ ਪਰ ਉਦੋਂ ਬਜ਼ੁਰਗਾਂ ਨੂੰ ਨਹੀਂ ਕਾਗਜ਼ ਲੱਭਾ, ਨਹੀਂ ਹੋਈ।
ਠੀਕ ਹੈ ਜੀ।
ਹੁਣ ਆਪਣੇ ਕੋਲ ਐਗਰੀਮੈਂਟ ਵੀ ਆ, ਫਿਰ ਕੀ ਆਪਣੇ ਕੋਲ ਹਾਈ ਕੋਰਟ ਦੇ ਆਰਡਰ ਨੇ, ਉਹਦੀ ਵੀ ਉਲੰਘਣਾ ਕਰਕੇ ਨਿਸ਼ਾਨਦੇਹੀ ਕਰਨ ਅੱਜ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਸਟੇ ਸਟੇ ਵਗੈਰਾ ਹਾਈ ਕੋਰਟ ਦਾ ਜੀ?
ਨਹੀਂ, ਸਟੇ ਨਹੀਂ ਹੈ ਅਜੇ, ਨੋਟਿਸ ਆ ਜੀ ਵਕੀਲ ਸਾਹਿਬ ਦਾ, ਤੇ ਉਹਦੀ ਉਲੰਘਣਾ ਕਰਕੇ ਫਿਰ ਨਿਸ਼ਾਨਦੇਹੀ ਕਰਨ ਆਏ ਸੀ।
ਨੋਟਿਸ ਹੈ ਜੀ। ਓਕੇ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਆਰਾਮ ਨਾਲ।